ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ Punjab Exams Channel ਦੇ ਉੱਪਰ। ਸੋ ਅੱਜ ਦੀ ਕਲਾਸ ਦਾ ਵਿਸ਼ਾ ਰਹੇਗਾ ਜੀ ਕਿੱਸਾ ਕਾਵਿ ਭਾਗ ਦੇ ਵਿੱਚੋਂ ਤੀਜੇ ਦੌਰ ਦੇ ਪ੍ਰਮੁੱਖ ਕਿੱਸਾਕਾਰ ਕਾਦਰਯਾਰ। ਕਲਾਸ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਸੋ ਪਹਿਲਾ ਕੁਐਸਚਨ, ਕਾਦਰਯਾਰ ਦਾ ਜਨਮ ਕਦੋਂ ਹੋਇਆ ਸੀ? 1803, 1805, 1810 ਜਾਂ ਫਿਰ 1813? ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਬੀ, 1805 ਈਸਵੀ ਦੇ ਵਿੱਚ। ਕਾਦਰਯਾਰ ਕਿਹੜੀ ਸਦੀ ਦਾ ਕਵੀ ਹੈ? 19ਵੀਂ, 18ਵੀਂ, 20ਵੀਂ ਜਾਂ ਫਿਰ 17ਵੀਂ? ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, 19ਵੀਂ ਸਦੀ ਦਾ ਕਿੱਸਾਕਾਰ। ਤੀਸਰਾ ਕੁਐਸਚਨ, ਕਾਦਰਯਾਰ ਕਿਸ ਦਾ ਸਮਕਾਲੀ ਸੀ? ਗੁਰੂ ਅਰਜਨ ਦੇਵ ਜੀ, ਅਕਬਰ ਦਾ, ਜਹਾਂਗੀਰ ਦਾ ਜਾਂ ਫਿਰ ਮਹਾਰਾਜਾ ਰਣਜੀਤ ਸਿੰਘ? ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਹਾਂਜੀ, ਸਹੀ ਜਵਾਬ ਆਪਸ਼ਨ ਡੀ, ਮਹਾਰਾਜਾ ਰਣਜੀਤ ਸਿੰਘ। ਕਾਦਰਯਾਰ ਦਾ ਜਨਮ ਕਿੱਥੇ ਹੋਇਆ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ? ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? ਆਪਸ਼ਨਸ ਨੂੰ ਕਰੋ ਧਿਆਨ ਨਾਲ ਰੀਡ। ਹਾਂਜੀ, ਮਾਛੀਕੇ ਨੇੜੇ ਏਮਨਾਬਾਦ, ਜ਼ਿਲ੍ਹਾ ਗੁਜਰਾਂਵਾਲਾ। ਕਾਦਰਯਾਰ ਨੇ ਸਭ ਤੋਂ ਪਹਿਲਾਂ ਲਿਖਿਆ ਸੀ ਮਿਰਾਜ਼ਨਾਮਾ, ਰੋਜ਼ਨਾਮਾ, ਸੋਹਣੀ ਮਹੀਵਾਲ ਜਾਂ ਫਿਰ ਵਾਰ ਰਾਣੀ ਕੋਕਿਲਾ? ਤਾਂ ਸਹੀ ਜਵਾਬ ਹੈ ਜੀ ਕਾਦਰਯਾਰ ਨੇ ਸਭ ਤੋਂ ਪਹਿਲਾਂ ਰੋਜ਼ਨਾਮਾ ਲਿਖਿਆ। ਨੈਕਸਟ ਕੁਐਸਚਨ ਹੈ ਜੀ, ਕਾਦਰਯਾਰ ਦੇ ਕਿੱਸੇ ਸੋਹਣੀ ਮਹੀਵਾਲ ਦੇ ਕਿੰਨੇ ਬੰਦ ਹਨ? 151, 176, 126, 120। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਆਪਸ਼ਨ ਏ, 151। ਵਧਦੇ ਹਾਂ ਅਗਲੇ ਕੁਐਸਚਨ ਵੱਲ। ਕਾਦਰਯਾਰ ਦਾ ਕਿੱਸਾ ਸੋਹਣੀ ਮਹੀਵਾਲ ਕਿਹੜੇ ਛੰਦ ਵਿੱਚ ਲਿਖਿਆ ਹੈ? ਤਾਂ ਇਹਨਾਂ ਵਿੱਚੋਂ ਦੋਹਰਾ, ਸੋਰਠਾ, ਨਿਸ਼ਾਨੀ, ਕੋਰੜਾ, ਇਹਨਾਂ ਵਿੱਚੋਂ ਕਿਹੜਾ ਸਹੀ ਜਵਾਬ ਹੋਏਗਾ? ਹਾਂਜੀ, ਸਹੀ ਜਵਾਬ ਹੈ ਦੋਹਰਾ ਛੰਦ। ਨੈਕਸਟ ਕੁਐਸਚਨ ਹੈ, ਕਾਦਰਯਾਰ ਦੇ ਕਿਹੜੇ ਕਿੱਸੇ ਵਿੱਚ ਹਜ਼ਰਤ ਮੁਹੰਮਦ ਸਾਹਿਬਾਂ ਦਾ ਖੁਦਾ ਨਾਲ ਮੇਲ ਦਾ ਵਰਣਨ ਹੈ? ਸੋਹਣੀ ਮਹੀਵਾਲ, ਲੂਣਾ, ਮਿਰਾਜ਼ਨਾਮਾ, ਰੋਜ਼ਨਾਮਾ। ਹਾਂਜੀ, ਸਹੀ ਜਵਾਬ ਮਿਰਾਜ਼ਨਾਮਾ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਪੂਰਨ ਭਗਤ ਦੇ ਕਿੱਸੇ ਵਿੱਚ ਕਿਹੜੇ ਸਿਧਾਂਤ ਦੀ ਪੇਸ਼ਕਾਰੀ ਹੋਈ ਹੈ? ਐਡੀਪਸ ਕੰਪਲੈਕਸ, ਪਿਆਰ, ਜਜ਼ਬਾਤੀ, ਮਾਤਾ ਪਿਤਾ। ਇਹਨਾਂ ਵਿੱਚੋਂ ਸਹੀ ਜਵਾਬ ਆਪਸ਼ਨ ਏ, ਐਡੀਪਸ ਕੰਪਲੈਕਸ। ਕਲਾਸ ਵਧੀਆ ਲੱਗੇ ਤਾਂ ਚੱਲਦੀ ਕਲਾਸ ਨੂੰ ਕਰ ਦੇਣਾ ਲਾਈਕ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਕਰ ਦੇਣਾ ਸ਼ੇਅਰ। ਈਡੀਪਸ ਕੰਪਲੈਕਸ ਸਿਧਾਂਤ ਅਨੁਸਾਰ ਕਿਸ ਪ੍ਰਤੀ ਖਿੱਚ ਪੈਦਾ ਹੁੰਦੀ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਦਾ ਸਹੀ ਉੱਤਰ ਹੋਏਗਾ ਪੁੱਤਰ ਦੀ ਮਾਂ ਪ੍ਰਤੀ। ਕਿਹੜੇ ਕਵੀ ਨੇ ਲੂਣਾ ਨੂੰ ਨਿਰਦੋਸ਼ ਦੱਸਿਆ ਹੈ? ਕਾਦਰਯਾਰ ਨੇ, ਸ਼ਿਵ ਕੁਮਾਰ ਬਟਾਲਵੀ ਜੀ ਨੇ, ਹਾਸ਼ਮ ਸ਼ਾਹ, ਵਾਰਿਸ ਸ਼ਾਹ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਸ਼ਿਵ ਕੁਮਾਰ ਬਟਾਲਵੀ ਨੇ ਲੂਣਾ ਨੂੰ ਨਿਰਦੋਸ਼ ਦੱਸਿਆ ਹੈ।
ਕਾਦਰਯਾਰ ਕੌਣ ਹੈ? ਸੰਧੂ ਜੱਟ, ਸਿੱਧੂ ਜੱਟ, ਮਾਨ ਜੱਟ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਸਹੀ ਜਵਾਬ ਇਹਨਾਂ ਵਿੱਚੋਂ ਕਿਹੜਾ ਹੋਏਗਾ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਸਹੀ ਜਵਾਬ ਆਪਸ਼ਨ ਏ, ਸੰਧੂ ਜੱਟ। ਅਗਲਾ ਕੁਐਸਚਨ ਹੈ ਜੀ, ਕਾਦਰਯਾਰ ਨੇ ਕਿਸ ਦੇ ਤਾਨਿਆਂ ਮਿਹਣਿਆਂ ਕਾਰਨ ਘਰ ਤਿਆਗ ਦਿੱਤਾ ਸੀ? ਦੋਸਤਾਂ ਦੇ, ਪਿਤਾ ਦੇ, ਮਾਤਾ ਦੇ ਜਾਂ ਫਿਰ ਭਰਾਵਾਂ ਤੇ ਭਰਜਾਈਆਂ ਦੇ? ਤਾਂ ਇਹਨਾਂ ਦੇ ਵਿੱਚੋਂ ਸਹੀ ਜਵਾਬ ਹੈ ਜੀ ਭਰਾਵਾਂ ਤੇ ਭਰਜਾਈਆਂ ਦੇ ਤਾਨੇ ਮਿਹਣਿਆਂ ਸਦਕਾ। ਕਾਦਰਯਾਰ ਦੀਆਂ ਰਚਨਾਵਾਂ ਇਹਨਾਂ ਵਿੱਚੋਂ ਕਿਹੜੀਆਂ ਹਨ? ਪੂਰਨ ਭਗਤ, ਰਾਜਾ ਰਸਾਲੂ, ਰੋਜ਼ਨਾਮਾ ਜਾਂ ਫਿਰ ਇਹ ਸਾਰੀਆਂ ਹੀ? ਤਾਂ ਸਹੀ ਜਵਾਬ ਇਹਨਾਂ ਵਿੱਚੋਂ ਕਿਹੜਾ ਹੋਏਗਾ ਜੀ? ਹਾਂਜੀ, ਸਹੀ ਜਵਾਬ ਲਾਸਟ ਆਪਸ਼ਨ ਡੀ, ਸਾਰੀਆਂ ਹੀ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਕਾਦਰਯਾਰ ਦੀ ਸਭ ਤੋਂ ਲੰਬੀ ਰਚਨਾ ਕਿਹੜੀ ਹੈ? ਮਿਰਾਜ਼ਨਾਮਾ, ਰੋਜ਼ਨਾਮਾ, ਰਾਜਾ ਰਸਾਲੂ, ਪੂਰਨ ਭਗਤ। ਹਾਂਜੀ, ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਆਪਸ਼ਨ ਏ, ਮਿਰਾਜ਼ਨਾਮਾ। ਕਲਾਸ ਵਧੀਆ ਲੱਗੇ ਤਾਂ ਕਲਾਸ ਨੂੰ ਕਰ ਦੇਣਾ ਲਾਈਕ ਤੇ ਆਪਣਾ ਟੈਲੀਗ੍ਰਾਮ ਚੈਨਲ ਵੀ ਸਾਰਿਆਂ ਨੇ ਜੁਆਇਨ ਕਰ ਲੈਣਾ ਜੀ। ਮਿਰਾਜ਼ਨਾਮਾ ਰਚਨਾ ਦੇ ਕਿੰਨੇ ਬੰਦ ਹਨ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ 1014 ਸਹੀ ਜਵਾਬ। ਅਗਲਾ ਕੁਐਸਚਨ, ਮਿਰਾਜ਼ਨਾਮਾ ਕਿਹੜੇ ਛੰਦ ਵਿੱਚ ਲਿਖੀ ਹੋਈ ਰਚਨਾ ਹੈ? ਦਵਈਆ, ਬੈਂਤ, ਬਾਰਿਸ਼, ਕੋਰੜਾ। ਤਾਂ ਜਿਨ੍ਹਾਂ ਨੇ ਬੱਚਿਆਂ ਨੇ ਧਿਆਨ ਨਾਲ ਛੰਦ ਨੂੰ ਪੜ੍ਹਿਆ ਹੈ ਤਾਂ ਉਹ ਸਹੀ ਜਵਾਬ ਚੁਣਨਗੇ। ਹਾਂਜੀ, ਸਹੀ ਜਵਾਬ ਦਵਈਆ ਛੰਦ। ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ ਇਹ, ਇਹਨਾਂ ਨੂੰ ਡਿਟੇਲ ਵਿੱਚ ਪੜ੍ਹ ਲੈਣਾ। ਕਾਦਰਯਾਰ ਨੇ ਮਿਰਾਜ਼ਨਾਮਾ ਰਚਨਾ ਕਦੋਂ ਲਿਖੀ ਸੀ? 1830, 1832, 1835, 1837। ਤਾਂ ਸਹੀ ਜਵਾਬ 1832। ਨੈਕਸਟ ਕੁਐਸਚਨ ਹੈ ਜੀ, ਕਾਦਰਯਾਰ ਨੇ ਮਿਰਾਜ਼ਨਾਮਾ ਵਿੱਚ ਕਿਹੜੀ ਭਾਸ਼ਾ ਦਾ ਪ੍ਰਯੋਗ ਕੀਤਾ ਹੈ? ਪੰਜਾਬੀ, ਅਰਬੀ, ਫਾਰਸੀ ਜਾਂ ਫਿਰ ਬੀ ਅਤੇ ਸੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਬੀ ਅਤੇ ਸੀ, ਭਾਵ ਅਰਬੀ ਅਤੇ ਫਾਰਸੀ। ਰੋਜ਼ੇ ਰੱਖਣੇ ਇੱਕ ਭਾਰੀ ਤਪੱਸਿਆ ਹੈ, ਕਾਦਰਯਾਰ ਨੇ ਕਿਹੜੀ ਰਚਨਾ ਵਿੱਚ ਦੱਸਿਆ ਹੈ? ਮਿਰਾਸਨਾਮਾ, ਰੋਜ਼ਨਾਮਾ, ਪੂਰਨ ਭਗਤ ਜਾਂ ਫਿਰ ਸੀਹਰਫੀ। ਤਾਂ ਸਹੀ ਜਵਾਬ ਰੋਜ਼ਨਾਮਾ। ਨੈਕਸਟ ਕੁਐਸਚਨ ਹੈ ਜੀ, ਕਾਦਰਯਾਰ ਨੇ ਸਭ ਤੋਂ ਪਹਿਲਾਂ ਕਿਹੜਾ ਪ੍ਰਸਿੱਧ ਕਿੱਸਾ ਲਿਖਿਆ ਸੀ? ਸੋਹਣੀ ਮਹੀਵਾਲ, ਪੂਰਨ ਭਗਤ, ਸੱਸੀ ਪੁੰਨੂ, ਮਿਰਾਸਨਾਮਾ। ਸਹੀ ਜਵਾਬ ਪੂਰਨ ਭਗਤ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਕਾਦਰਯਾਰ ਨੇ ਪੂਰਨ ਭਗਤ ਦਾ ਕਿੱਸਾ ਕਿੰਨੇ ਦਿਨਾਂ ਵਿੱਚ ਲਿਖਿਆ ਸੀ? 230, 167, 45 ਜਾਂ ਫਿਰ 16 ਦਿਨਾਂ ਵਿੱਚ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਹਾਂਜੀ, ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, 16 ਦਿਨਾਂ ਵਿੱਚ। ਪੂਰਨ ਭਗਤ ਦੇ ਕਿੱਸੇ ਦੇ ਬਦਲੇ ਕਾਦਰਯਾਰ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਇਨਾਮ ਵਜੋਂ ਕੀ ਦਿੱਤਾ ਸੀ? Most most important question. ਹਾਂਜੀ, ਸਹੀ ਜਵਾਬ ਹੈ ਜੀ ਖੂਹ।
ਨੈਕਸਟ ਕੁਐਸਚਨ ਹੈ ਜੀ, ਕਾਦਰਯਾਰ ਦਾ ਪੂਰਨ ਭਗਤ ਦਾ ਕਿੱਸਾ ਕਿਹੜੇ ਛੰਦ ਵਿੱਚ ਲਿਖਿਆ ਹੋਇਆ ਹੈ? ਦਵਈਆ, ਸੋਰਠਾ, ਬੈਂਤ ਜਾਂ ਫਿਰ ਕੋਰੜਾ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਬੈਂਤ ਛੰਦ ਵਿੱਚ। ਨੈਕਸਟ ਕੁਐਸਚਨ ਹੈ ਜੀ, ਕਾਦਰਯਾਰ ਨੇ ਕਿੰਨੀਆਂ ਸੀਹਰਫੀਆਂ ਵਿੱਚ ਪੂਰਨ ਭਗਤ ਦੇ ਕਿੱਸੇ ਦਾ ਅੰਤ ਹੈ? 4, 5, 9 ਜਾਂ ਫਿਰ 10। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ, 5। ਨੈਕਸਟ ਕੁਐਸਚਨ ਹੈ ਜੀ, ਕਾਦਰਯਾਰ ਨੂੰ ਪੰਜਾਬ ਦੇ ਲੋਕ ਨਾਇਕਾਂ ਦਾ ਕਵੀ ਕੌਣ ਕਹਿੰਦਾ ਹੈ? ਮੋਹਨ ਸਿੰਘ ਦੀਵਾਨਾ, ਹਾਸ਼ਮ ਸ਼ਾਹ, ਹੀਰਾ ਸਿੰਘ ਦਰਦ, ਪ੍ਰੀਤਮ ਸਿੰਘ ਸਫੀਰ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, ਮੋਹਨ ਸਿੰਘ ਦੀਵਾਨਾ। ਕਾਦਰਯਾਰ ਨੇ ਕਿਹੜੇ ਦਰਿਆ ਨੂੰ ਇਸ਼ਕ ਦਾ ਦਰਿਆ ਕਿਹਾ ਹੈ? ਸਿੰਧ, ਰਾਵੀ, ਬਿਆਸ ਜਾਂ ਫਿਰ ਚਨਾਹ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਹਾਂਜੀ, ਸਹੀ ਜਵਾਬ ਆਪਸ਼ਨ ਡੀ, ਚਨਾਹ। ਨੈਕਸਟ ਕੁਐਸਚਨ ਹੈ ਜੀ, ਕਾਦਰਯਾਰ ਦੇ ਕਿੱਸੇ ਪੂਰਨ ਭਗਤ ਵਿੱਚ ਖਿਮਾ ਨਾ ਕੀਤੇ ਜਾ ਸਕਣ ਵਾਲੇ ਨੁਕਸ ਹਨ ਕਿਸਨੇ ਕਿਹਾ ਹੈ? ਹੀਰਾ ਸਿੰਘ ਦਰਦ, ਪ੍ਰੀਤਮ ਸਿੰਘ ਸਫੀਰ, ਬਾਬਾ ਬੁੱਧ ਸਿੰਘ, ਮੋਹਨ ਸਿੰਘ ਦੀਵਾਨਾ। ਹਾਂਜੀ, ਸਹੀ ਜਵਾਬ ਬਾਬਾ ਬੁੱਧ ਸਿੰਘ। ਨੈਕਸਟ ਕੁਐਸਚਨ ਹੈ ਜੀ, ਵਾਰ ਹਰੀ ਸਿੰਘ ਨਲੂਆ ਦੇ ਕਿੰਨੇ ਬੰਦ ਹਨ? 20, 25, 30 ਜਾਂ ਫਿਰ 35। ਤਾਂ ਵਾਰ ਹਰੀ ਸਿੰਘ ਨਲੂਆ ਦੇ ਕਿੰਨੇ ਬੰਦ ਹਨ? 30 ਬੰਦ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਰਾਜਾ ਰਸਾਲੂ ਦੀ ਰਚਨਾ ਨੂੰ ਵਾਰ ਰਾਣੀ ਕੋਕਿਲਾ ਕੌਣ ਕਹਿੰਦਾ ਹੈ? ਤਾਂ ਰਾਜਾ ਰਸਾਲੂ ਦੀ ਰਚਨਾ ਵਾਰ ਰਾਣੀ ਨੂੰ ਕੋਕਿਲਾ ਕਹਿੰਦਾ ਹੈ ਆਪਸ਼ਨ ਬੀ, ਬਾਬਾ ਬੁੱਧ ਸਿੰਘ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਮਿਰਾਜ਼ਨਾਮਾ ਕਿਹੜੇ ਧਰਮ ਨਾਲ ਸੰਬੰਧਿਤ ਹੈ? ਹਿੰਦੂ, ਇਸਲਾਮ, ਸਿੱਖ, ਕਿਸੇ ਨਾਲ ਵੀ ਨਹੀਂ। ਤਾਂ ਸਹੀ ਜਵਾਬ ਇਹਨਾਂ ਵਿੱਚੋਂ ਕਿਹੜਾ ਹੋਏਗਾ? ਚੱਲਦੀ ਕਲਾਸ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਦੱਸਣੇ। ਸਹੀ ਜਵਾਬ ਰਹੇਗਾ ਜੀ ਇਸਲਾਮ। ਆਪਣੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਕਲਾਸਿਸ ਕਿੱਦਾਂ ਦੀਆਂ ਲੱਗ ਰਹੀਆਂ ਹਨ। ਕਾਦਰਯਾਰ ਦਾ ਦੇਹਾਂਤ ਕਦੋਂ ਹੋਇਆ ਸੀ? 1846, 1850, 1852 ਜਾਂ ਫਿਰ 1855। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਜੀ 1850। ਸੋ ਸਾਰਿਆਂ ਨੇ ਆਪਣੇ ਸੋਹਣੇ ਸੋਹਣੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ ਤੁਹਾਨੂੰ ਸਾਡੀਆਂ ਕਲਾਸਿਸ ਕਿੱਦਾਂ ਦੀਆਂ ਲੱਗ ਰਹੀਆਂ ਹਨ। ਕੋਈ ਇੰਪਰੂਵਮੈਂਟ ਚਾਹੁੰਦੇ ਹੋ, ਹੋਰ ਵਧੀਆ ਤਰੀਕੇ ਨਾਲ ਤੁਸੀਂ ਚਾਹੁੰਦੇ ਹੋ, ਤਾਂ ਸਾਨੂੰ ਜ਼ਰੂਰ ਆਪਣੇ ਸੁਝਾਅ ਜ਼ਰੂਰ ਪੇਸ਼ ਕਰਨੇ ਜੀ, ਜ਼ਰੂਰ ਤੁਸੀਂ ਕਮੈਂਟਾਂ ਵਿੱਚ ਦੱਸਣਾ। ਸੋ ਅੱਜ ਦੀ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ, ਇੱਕ ਵਧੀਆ ਕੁਐਸਚਨਸ ਨਾਲ। ਸੋ ਆਪਣੀ ਤਿਆਰੀ ਨੂੰ ਇਸੇ ਤਰ੍ਹਾਂ ਜਾਰੀ ਰੱਖਣਾ ਜੀ, ਜੁੜੇ ਰਹਿਣਾ Punjab Exams Channel ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।